ਪਹਿਲਾਂ ਇਹ ਤਸਵੀਰ ਦੇਖੋ ਤੇ ਫਿਰ ਅੱਗੇ ਜਾ ਕੇ ਸੁਣਿਓ ਜੀ ਮਾਨ ਸਾਹਿਬ ਕਹਿੰਦੇ ਕੀ ਆ, ਤੇ ਜਿਹੜੀ ਬੱਚੀਆਂ ਦੀ ਤਸਵੀਰ ਆ ਉਹਨੂੰ ਵੀ ਧਿਆਨ ਨਾਲ ਦੇਖਣਾ ਜ਼ਰੂਰੀ ਹੈ। ਪਿੰਡ ਝਬੇਲ ਵਾਲੀ ਦੀ ਹੈ, ਜਿਹੜੀ ਕਿ ਵਿੜੰਗਾ ਤੋਂ ਝਬੇਲ ਵਾਲੀ ਨੂੰ ਬੱਚੇ ਆ ਰਹੇ ਆ, ਉਹ ਕਿਸ ਤਰ੍ਹਾਂ ਬੱਸ ਤੇ ਚੜ੍ਹੇ ਆਉਂਦੇ ਪਏ ਨੇ। ਬੱਸ ਦੇਖਿਓ ਜੀ ਥੱਲੇ। ਧੰਨਵਾਦ।
ਦੀ ਕੁੜੀ ਆਈ। ਸੋ ਜਿਹੜੇ ਸਕੂਲਾਂ ਦੇ ਵਿੱਚ ਕਈ ਵਾਰੀ ਮਾਪੇ ਸੋਚਦੇ ਐ ਕਿ ਸਕੂਲ ਦੂਜੇ ਸਕੂਲ ਦੂਜੇ ਪਿੰਡ ਦੇ ਸਕੂਲ ਤੱਕ ਜਾਣ ਦਾ ਕੋਈ ਸਾਧਨ ਨਹੀਂ, ਕੁੜੀਆਂ ਵੀ ਕਈ ਵਾਰੀ ਖਾਸ ਤੌਰ ਤੇ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਂ ਬੱਸਾਂ ਦੇ ਜਾਲਾਂ ਪਿੱਛੇ ਲੰਮਕ ਕੇ ਜਾਂ ਕਿਸੇ ਅਜਨਬੀ ਤੋਂ ਰਾਈਡ ਮੰਗ ਕੇ ਜਾਂਦੀਆਂ ਸੀ। ਅਸੀਂ ਉਹਨਾਂ ਵਾਸਤੇ ਬੱਸਾਂ ਦਾ ਪ੍ਰਬੰਧ ਕੀਤਾ ਹੈ। ਇਸ ਵਕਤ ਵੀਹ ਹਜ਼ਾਰ ਬੱਚੇ ਉਹ ਬੱਸਾਂ ਰਾਹੀਂ ਸਕੂਲ ਜਾ ਰਹੇ ਨੇ, ਜਿਸ ਚੋਂ ਚੌਦਾਂ ਹਜ਼ਾਰ ਕੁੜੀਆਂ ਨੇ।
ਹੈਂ? ਇੱਕ ਬੱਚੇ ਦਾ ਹਜ਼ਾਰ ਰੁਪਈਆ, ਤੇ ਫਿਰ ਉਹ ਪੈਸੇ ਕਿੱਥੋਂ ਦੇਣੇ ਤੁਸੀਂ? ਪੈਸੇ ਕਿੱਥੋਂ ਦੇਣੇ ਤੁਸੀਂ? ਹਾਂ, ਉਹ ਬੱਸ ਨਹੀਂ ਆਉਂਦੀ ਲੈਣ, ਬੱਸ ਨੇ ਲੈ ਕੇ ਜਾਣੇ ਹੁੰਦੇ ਬੱਚੇ ਸਰਕਾਰੀ। ਅੱਜ ਪਿੰਡ ਵੜਿੰਗ ਤੋਂ ਤੇ ਸਰਕਾਰੀ ਸਕੂਲ ਚ ਪੜ੍ਹਨ ਲਈ ਜਿਹੜੇ ਬੱਚੇ ਆਉਂਦੇ, ਗਰੀਬ ਲੋਕਾਂ ਦੇ ਬੱਚੇ ਆ, ਇਹ ਆਪਦਾ ਪ੍ਰਾਈਵੇਟ ਘੜੂਕਾ ਕਰਕੇ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਜਿਹੜੇ ਉਹ ਪੜ੍ਹਨ ਆਉਂਦੇ ਆ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਜੀ ਵੀ ਹਰ ਸਕੂਲ ਦੇ ਵਿੱਚ ਸਰਕਾਰੀ ਬੱਸ ਲਾਈ ਗਈ, ਵੀ ਇਹ ਗਰੀਬ ਲੋਕਾਂ ਲਈ ਕਿਹੜੀ ਸਹੂਲਤ ਹੈਗੀ ਆ। ਜਿਹੜਾ ਆ ਮੈਂ ਜਿਹੜੀ ਸਾਹਮਣੇ ਵੀਡੀਓ ਦਿਖਾ ਰਿਹਾ, ਇਹ ਮੈਨੂੰ ਲੱਗਦਾ ਦੋ ਦਰਜਨ ਦੇ ਕਰੀਬ ਜਿਹੜੇ ਬੱਚੇ ਆ ਇੱਕ ਪ੍ਰਾਈਵੇਟ ਵਹੀਕਲ ਦੇ ਵਿੱਚ ਸਰਕਾਰੀ ਸਕੂਲ 'ਚ ਪੜ੍ਹਨ ਜਾ ਰਹੇ, ਪਿੰਡ ਵੜਿੰਗ ਤੋਂ ਆਏ ਤੇ ਝਬੇਲ ਵਾਲੀ ਸਰਕਾਰੀ ਸਕੂਲ ਦੇ ਵਿੱਚ, ਕਿਉਂਕਿ ਸਹੂਲਤ ਹੈ ਨਹੀਂ ਉੱਥੇ ਕੋਈ, ਇਸ ਵਾਸਤੇ ਆਏ। ਧੰਨਵਾਦ।